ਬਾਬਿਓ, ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਬਿਓ, ਅੱਜ ਅਸੀਂ ਦੁਪਹਿਰ ਤੋਂ ਬਾਅਦ ਲਿਪਣ ਲੱਗੇ ਸੀਗੇ ਕੰਧ ਬਾਈ। ਉਹ ਉੱਥੋਂ ਲੈ ਕੇ ਬਾਬਿਓ ਇੱਥੇ ਤੱਕ ਕੰਧ ਆਪਾਂ ਨੇ ਇਹ ਪਲਾਸਟਰ ਕਰ ਦਿੱਤੀ ਆ। ਵਿੱਚ ਮਿਸਤਰੀ ਬਾਹਲੇ ਮਤਲਬ ਕਹਿੰਦੇ ਨੇ ਅਸੀਂ ਮੈਂ ਪਲਾਸਟਰ ਐਂ ਕਰ ਦੂੰ ਜੀ, ਮੈਂ ਵਾਹ ਕਰ ਦੂੰ ਜੀ। ਬਾਬਿਓ, ਜੇ ਉਹ ਮਿਸਤਰੀਆਂ ਦੇ ਮਨ ਦੇ ਵਿੱਚ ਇਹ ਆ ਵੀ ਅਸੀਂ ਪਲਾਸਟਰ ਉਹਦੇ ਬਰਾਬਰ ਨਹੀਂ ਕਰ ਸਕਦੇ, ਤਾਂ ਬਾਬਿਓ ਆਪਣਾ ਬਾਬਿਓ ਚੈਲੰਜ ਆ, ਜਿੱਥੇ ਮਰਜ਼ੀ ਆ ਜਾਓ ਬਾਬਿਓ। ਨਾਲੇ ਹੁਣੀ ਕੰਮ ਕਰਨ ਲੱਗਿਆਂਗੇ ਬਾਬਿਓ, ਵਧੀਆ ਠੇਕੇਦਾਰ ਮਿਸਤਰੀ ਜਿਉਂਦਾ ਵਸਦਾ ਰਹੇ ਜਿਹਨੇ ਇੱਕ ਹੱਥ 'ਚ ਕਰਾਂਡੀ ਫੜਾਈ। ਤੇ ਆ ਜੇ ਜਦੋਂ ਮਰਜ਼ੀ, ਜਿਹੜੇ ਹਵਾ ਜੀ ਕਰਦੇ ਨੇ। ਓਕੇ ਭਰਾ, ਸਪੋਰਟ ਕਰਿਓ। ਟੈਲੈਂਟ ਹੁੰਦਾ ਆਪ ਹੀ ਬਾਹਰ ਨਿਕਲ ਕੇ ਆ ਜਾਂਦਾ ਬਾਬਿਓ, ਕਹਿਣ ਦੀ ਲੋੜ ਨਹੀਂ ਹੈਗੀ। ਠੀਕ ਆ। ਤੇ ਕੰਧ ਤੇ ਪਲਾਸਟਰ ਜਮਾਂ ਜ਼ੀਰੋ, ਇੱਕ ਜਮਾਂ ਹੀ ਜ਼ੀਰੋ ਪਲਾਸਟਰ ਆ ਬਾਬਿਓ। ਇੱਟਾਂ ਗਿਣ ਲਓ ਬੇਸ਼ੱਕ ਦੀ, ਪਲਾਸਟਰ ਇਹੋ ਜਿਹਾ ਕਰਦੇ ਆ ਬਾਬਿਓ ਆਪਾਂ। ਓਕੇ ਭਰਾ।
ਜੇ ਕੋਈ ਹੋਰ ਪਤਲਾ ਕਰੂ ਤਾਂ ਹੋਰ ਵੀ ਕਰ ਦਾਂਗੇ।
ਹਾਂ, ਹੋਰ ਵੀ ਕਰ ਦਾਂਗੇ। ਓਕੇ।